ਅੱਜ ਹਲਕਾ ਰਾਜਪੁਰਾ ਦੇ ਵਿੱਚ ਵਿਕਾਸ ਕੰਮਾਂ ਨੂੰ ਉਸ ਸਮੇਂ ਵੱਡੀ ਤੇਜ਼ੀ ਮਿਲੀ, ਜਦੋਂ ਰਾਜਪੁਰਾ ਦੇ ਵਾਰਡ ਨੰਬਰ 7 ਪ੍ਰਤਾਪ ਕਲੋਨੀ ਅਤੇ ਵਾਰਡ ਨੰਬਰ 15 ਤੇ ਵਾਰਡ ਨੰਬਰ 16 ਆਫੀਸਰ ਕਲੋਨੀ ਦੇ ਵਿੱਚ ਲੱਖਾਂ ਰੁਪਇਆਂ ਦੀ ਲਾਗਤ ਦੇ ਨਾਲ ਸ਼ੁਰੂ ਕੀਤੀਆਂ ਗਈਆਂ ਇੰਟਰਲੋਕਿੰਗ ਟਾਈਲਾਂ ਦੀ ਸੜਕਾਂ ਨੂੰ ਸ਼ੁਰੂ ਕਰਨ ਵਾਸਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਆਪਣੇ ਕਰ ਕਮਲਾਂ ਦੇ ਨਾਲ ਕੰਮਾਂ ਦੀ ਸ਼ੁਰੂਆਤ ਕੀਤੀ। ਇਸ ਮੌਕੇ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਇੰਟਰਲੋਕਿੰਗ ਸੜਕਾਂ ਦੀ ਸ਼ੁਰੂਆਤ ਕਰਨ ਵਾਸਤੇ ਸਭ ਤੋਂ ਪਹਿਲਾਂ ਪਹੁੰਚੇ ਵਾਰਡ ਨੰਬਰ 7 ਪ੍ਰਤਾਪ ਕਲੋਨੀ ਦੇ ਵਿੱਚ। ਸੋ ਇਸੇ ਦੌਰਾਨ ਉੱਥੇ ਬਣੇ ਊਸ਼ਾ ਮਾਤਾ ਜੀ ਦੇ ਮੰਦਿਰ ਵਿੱਚ, ਜਿੱਥੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਸਵਾਗਤ ਵਾਰਡ ਦੇ ਲੋਕਾਂ ਤੇ ਮੰਦਿਰ ਦੀ ਸੰਗਤ ਦੇ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਕੀਤਾ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਵੱਲੋਂ ਵਾਰਡ ਨੰਬਰ 7 ਪ੍ਰਤਾਪ ਕਲੋਨੀ ਦੇ ਵਿੱਚ ਬਣਾਈ ਜਾ ਰਹੀ ਇੰਟਰਲੋਕਿੰਗ ਸੜਕ ਦੀ ਸ਼ੁਰੂਆਤ ਕੀਤੀ ਗਈ। ਵਾਰਡ ਦੇ ਲੋਕਾਂ ਦੇ ਵੱਲੋਂ ਹਲਕਾ ਵਿਧਾਇਕਾ ਦਾ ਲੱਡੂਆਂ ਦੇ ਨਾਲ ਮੂੰਹ ਮਿੱਠਾ ਵੀ ਕਰਵਾਇਆ ਗਿਆ। ਇਸ ਤੋਂ ਬਾਅਦ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਵਾਰਡ ਨੰਬਰ 7 ਦੇ ਵਿੱਚ ਲੋਕਾਂ ਨੂੰ ਆ ਰਹੀਆਂ ਪਰੇਸ਼ਾਨੀਆਂ ਦੇ ਬਾਰੇ ਵੀ ਸੁਣਿਆ ਗਿਆ। ਮੌਕੇ ਤੇ ਪਰੇਸ਼ਾਨੀਆਂ ਨੂੰ ਹੱਲ ਕਰਨ ਵਾਸਤੇ ਪ੍ਰਤਾਪ ਕਲੋਨੀ ਦੀ ਮੇਨ ਸੜਕ ਨੂੰ ਬਣਾਉਣ ਵਾਸਤੇ ਨਗਰ ਕੌਂਸਲ ਦੇ ਈਓ ਨੂੰ ਨਿਰਦੇਸ਼ ਵੀ ਜਾਰੀ ਕਰ ਦਿੱਤੇ ਗਏ। ਇਸ ਤੋਂ ਬਾਅਦ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਪਹੁੰਚੇ ਵਾਰਡ ਨੰਬਰ 15 ਤੇ ਵਾਰਡ ਨੰਬਰ 16 ਦੇ ਵਿੱਚ ਰੱਖੇ ਗਏ ਨੀਂਹ ਪੱਥਰ ਸਮਾਰੋਹ ਦੇ ਵਿੱਚ, ਜਿੱਥੇ ਵਾਰਡ ਦੇ ਲੋਕਾਂ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਅਤੇ ਉਹਨਾਂ ਦੇ ਵੱਲੋਂ ਇੰਟਰਲੋਕਿੰਗ ਟਾਈਲਾਂ ਨਾਲ ਬਣਨ ਵਾਲੀਆਂ ਸੜਕਾਂ ਦੇ ਨੀਂਹ ਪੱਥਰ ਰੱਖੇ ਗਏ ਅਤੇ ਸੜਕਾਂ ਦੀ ਇਸ ਮੌਕੇ ਤੇ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਲੋਕ ਸਭਾ ਚੋਣਾਂ ਲੜ ਚੁੱਕੇ ਉਮੀਦਵਾਰ ਨੀਰਜ ਕੁਮਾਰ ਨੰਨਾ ਨੇ ਵੀ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਆਸ਼ੀਰਵਾਦ ਲੈਂਦੇ ਹੋਏ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲਿਆ। ਉਹਨਾਂ ਦੇ ਵੱਲੋਂ ਵੀ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਸਵਾਗਤ ਕੀਤਾ ਗਿਆ। ਇਸ ਦੌਰਾਨ ਨੀਨਾ ਮਿੱਤਲ ਦੇ ਵੱਲੋਂ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਨ ਦੇ ਮੌਕੇ ਸਿਰੋਪਾ ਵੀ ਪਾਇਆ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਇਸ ਮੌਕੇ ਤੇ ਕੀ ਕੁਝ ਕਿਹਾ, ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਅੱਜ ਕਿਹੜੇ ਕਿਹੜੇ ਏਰੀਏ ਦੇ ਵਿੱਚ ਅੱਜ ਕੰਮ ਸ਼ੁਰੂ ਹੋ ਰਿਹਾ ਤੇ ਕਿੰਨੇ ਲਾਗਤ ਨਾਲ ਸ਼ੁਰੂ ਹੋ ਰਿਹਾ?
ਅੱਜ ਅਸੀਂ ਹੁਣ ਜਿਹੜੀ ਸੜਕ ਦੇ ਸ਼ੁਰੂਆਤ ਕੀਤੀ ਹੈ, ਇਸ ਦੀ ਡਿਮਾਂਡ ਬਹੁਤ ਲੰਬੇ ਸਮੇਂ ਤੋਂ ਸੀ ਔਰ ਇੱਥੇ ਮੈਂ ਇਹ ਕਹੂੰਗੀ ਕਿ ਸਤਿਗੁਰੂ ਮਹਾਰਾਜ ਦਾ ਦਰਬਾਰ ਵੀ ਸੀਗਾ ਤੇ ਬਹੁਤ ਜ਼ਰੂਰੀ ਵੀ ਸੀਗੀ ਤੇ ਅੱਜ ਇਸ ਤੋਂ ਸ਼ੁਰੂਆਤ ਕਰ ਰਹੇ ਹਾਂ। ਚਾਰ ਪੰਜ ਸੜਕਾਂ ਹੋਰ ਬਣ ਰਹੀਆਂ। ਟੋਟਲ 50 ਤੋਂ 55 ਕਰੋੜ ਦੀ, ਸੌਰੀ, ਲੱਖ ਦੀ ਲਾਗਤ ਨਾਲ ਇਹ ਬਣ ਰਹੀਆਂ ਨੇ ਤੇ ਇਹ ਜਲਦੀ ਪੂਰੀਆਂ ਹੋਣਗੀਆਂ। ਤੇ ਜਿਹੜੀਆਂ ਹੋਰ ਨਾਲ ਵੀ ਇੱਥੇ ਇਸ ਕਲੋਨੀ 'ਚ ਕਈ ਸੜਕਾਂ ਸਾਡੇ ਹੋਰ ਵੀ ਧਿਆਨ 'ਚ ਆਈਆਂ, ਈਓ ਸਾਹਿਬ ਨੇ, ਸਾਰੇ ਹੈਗੇ ਨੇ ਟੀਮ, ਤਾਂ ਜਿਹੜੀਆਂ ਸੜਕਾਂ ਅੱਜ ਸਾਡੇ ਰਿਤੇਸ਼ ਜੀ ਨਾਲ ਵਾਲੀ ਸੜਕ ਸੁਬਾਹ ਵਿਜ਼ਿਟ ਕਰਕੇ ਗਏ ਨੇ, ਇਹਨਾਂ ਸੜਕਾਂ ਦੀ ਵੀ ਜਲਦੀ ਸ਼ੁਰੂਆਤ ਹੋ ਰਹੀ ਹੈ, ਕਿਉਂਕਿ ਸਾਡੀ ਇੱਕੋ ਹੀ ਇੱਛਾ ਹੈ ਕਿ ਜੋ ਸਾਡੇ ਦਿਲ ਦੀ ਵੀ ਇੱਛਾ ਹੈ ਕਿ ਕੋਈ ਵੀ ਸੜਕ ਇਹੋ ਜਿਹੀ ਨਾ ਰਵੇ ਕਿ ਜਿਸ ਨਾਲ ਕਲੋਨੀ ਵਾਲਿਆਂ ਨੂੰ ਇਹ ਲੱਗੇ ਕਿ ਜੀ ਅਸੀਂ ਸੜਕ ਤੋਂ ਹੀ ਨਹੀਂ ਜਾ ਸਕਦੇ, ਇੱਥੇ ਪਾਣੀ ਖੜਾ ਜਾਂ ਟੋਏ ਹੈਗੇ ਨੇ, ਵੀ ਸਾਰੀਆਂ ਸੜਕਾਂ ਅਸੀਂ ਜਲਦੀ ਹੀ ਪੂਰੀਆਂ ਕਰਵਾ ਦਾਂਗੇ।
ਮੈਡਮ, ਇੱਕ ਜਿੱਥੇ ਆਪਾਂ ਖੜੇ ਹਾਂ ਬਿਲਕੁਲ ਉਹਦੇ ਸਾਹਮਣੇ ਸਟੇਡੀਅਮ ਹੈ, ਇਹਦੇ ਵਾਸਤੇ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਵੀਂ ਚੀਜ਼ ਸੋਚੀ ਹੈ ਆਪਾਂ ਮਤਲਬ?
ਬਿਲਕੁਲ ਜੀ ਬਿਲਕੁਲ, ਸਟੇਡੀਅਮਾਂ ਦਾ ਵੀ, ਜਿਵੇਂ ਨੀਲਪੁਰ ਸਟੇਡੀਅਮ ਹੋ ਗਿਆ, ਸਟੇਡੀਅਮ ਹੋ ਗਿਆ, ਇਹਨਾਂ ਦਾ ਵੀ ਕਾਫੀ ਸੁਧਾਰ ਹੋ ਰਿਹਾ, ਇੱਥੇ ਨਵੀਆਂ ਚੀਜ਼ਾਂ ਬਣ ਰਹੀਆਂ ਔਰ ਜਲਦੀ ਇਹ ਪ੍ਰੋਜੈਕਟ ਵੀ ਸ਼ੁਰੂ ਹੋ ਜਾਣਗੇ।
ਇਸ ਤੋਂ ਬਾਅਦ ਹੁਣ 15 16 ਨੰਬਰ ਵਾਰਡ 'ਚ ਵੀ ਹੁਣ ਜਾ ਰਹੇ ਹੋ ਤੁਸੀਂ ਸਟਾਰਟ ਕਰਨ ਵਾਸਤੇ?
ਜੀ। ਹਾਂਜੀ, ਉੱਥੇ ਵੀ ਜਾ ਰਹੇ ਹਾਂ। ਉੱਥੇ ਤੁਹਾਡੇ ਸਾਹਮਣੇ ਹੈ ਕਿ ਕਾਫੀ ਦੇਰ ਤੋਂ ਕੰਮ ਚੱਲ ਰਿਹਾ। ਉਹ ਤਾਂ ਵਾਰਡ ਐਦਾਂ ਦੇ ਸੀ ਜਿੱਥੇ ਕਿ ਕਦੇ ਇੱਟ ਵੀ ਨਹੀਂ ਲੱਗੀ ਸੀਗੀ, ਤਾਂ ਕਾਫੀ ਸੜਕਾਂ ਬਣ ਗਈਆਂ। ਜੋ ਰਹਿ ਗਈਆਂ ਉਹਨਾਂ 'ਚੋਂ ਅੱਜ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਹੋਰ ਵੀ ਜਿਹੜੀਆਂ ਸੜਕਾਂ ਹੋਰ ਰਹਿ ਗਈਆਂ, ਕੁਝ ਦੇ ਟੈਂਡਰ ਲੱਗ ਚੁੱਕੇ ਨੇ, ਕੁਝ ਦੇ ਟੈਂਡਰ ਲੱਗਣ ਵਾਲੇ ਨੇ, ਬਾਕੀ ਉਹ ਵੀ ਜਲਦੀ ਹੀ ਸ਼ੁਰੂ ਹੋ ਜਾਣਗੀਆਂ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।